ਨਸ਼ਿਆਂ ਨੂੰ ਲੈ ਕੇ ਕੀ ਕਾਰਵਾਈ ਸਰ ਕੀਤੀ ਗਈ ਹੈ, ਕਿੰਨੇ ਬੰਦੇ ਫੜੇ ਗਏ?
ਅ, ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਅ, ਜਿਹੜੀ ਅਸੀਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ, ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ ਵੱਲੋਂ ਅ, ਉਹਨਾਂ ਦੇ ਜਿਹੜੇ ਸਖਤ ਹੁਕਮਾਂ ਤੇ ਚੱਲਦੇ ਹੋਏ ਅਸੀਂ ਅ, ਪਿਛਲੇ ਤਿੰਨਾਂ ਦਿਨਾਂ 'ਚ ਹੀ ਸਾਡੇ ਐਸਪੀਡੀ ਸਾਹਿਬ, D S P D, D S P R, incharge C I A ਤੇ ਐਸਐਚਓ ਮਮਦੋਟ, ਇਹਨਾਂ ਸਾਰਿਆਂ ਦੇ ਬਹੁਤ ਹੀ ਮਿਹਨਤ ਕਰਦੇ ਹੋਏ ਇਹਨਾਂ ਨੇ ਜਿਵੇਂ ਇੱਕ ਮੁਕੱਦਮਾ ਨੰਬਰ ਬੱਤੀ ਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਸੁਖਵਿੰਦਰ ਸਿੰਘ ਤੇ ਫੁੰਮਨ ਸਿੰਘ ਨੂੰ ਇੱਕ ਕਿਲੋ ਪੰਜ ਸੌ ਉਨਾਸੀ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ ਤੇ ਇਹ ਸੀਆਈਏ ਦੀ ਸਾਰੀ ਅ, ਇਹ ਉਪਲਬਧੀ ਹੈ। ਦੂਸਰੇ ਕੇਸ ਦੇ ਵਿੱਚ ਐਸਐਚਓ ਮਮਦੋਟ ਤੇ ਡੀਐਸਪੀ ਆਰ, ਐਸਪੀਡੀ, ਇਹਨਾਂ ਸਾਰਿਆਂ ਦੀ ਅ, ਇਹਦੇ ਵਿੱਚ ਮੁਕੱਦਮਾ ਨੰਬਰ ਪੱਚੀ ਦਰਜ ਕਰਦੇ ਹੋਏ ਸੱਤ ਸੌ ਛਿਆਨਵੇਂ ਗ੍ਰਾਮ ਹੈਰੋਇਨ ਤੇ ਇਹਦੇ ਵਿੱਚ ਸੋਨੂ ਤੇ ਰਵਿੰਦਰ ਸਿੰਘ ਦੋ ਜਣੇ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ। ਇਵੇਂ ਹੀ ਡੀਐਸਪੀ ਆਰ ਤੇ ਐਸਐਚਓ ਮਮਦੋਟ ਵੱਲੋਂ ਇੱਕ ਚਾਰ ਸੌ ਪੰਤਾਲੀ ਗ੍ਰਾਮ ਹੈਰੋਇਨ ਤੇ ਇੱਕ ਦੇਸੀ ਕੱਟਾ ਅ, ਬਰਾਮਦ ਕੀਤਾ, ਜਿਸ ਦੇ ਵਿੱਚ ਅ, ਇਹਨਾਂ ਨੂੰ ਹੋਰ ਵੀ ਸਾਨੂੰ ਅੱਗੇ ਗ੍ਰਿਫਤਾਰੀ ਹੋਣ ਦੀ ਸੰਬੰਧ ਅ, ਸੰਭਾਵਨਾ ਹੈ ਤੇ ਹੋਰ ਰਿਕਵਰੀ ਵੀ ਹੋ ਸਕਦੀ ਹੈ।
ਸਰ, ਇਹ ਜਿਹੜੇ ਕੇਸ ਹੈਗੇ ਆ, ਇਹਨਾਂ ਵਿੱਚ ਜਿਹੜੇ ਅ, ਫੜੇ ਗਏ ਮੁਲਜ਼ਮ, ਉਹ ਇਹ ਕਿੱਥੋਂ ਹੈਰੋਇਨ ਲੈ ਕੇ ਆਉਂਦੇ ਹੈਗੇ ਸੀ ਔਰ ਕਿੱਥੇ ਵੇਚਦੇ ਹੈਗੇ ਸੀਗੇ?
ਇਹ ਸਾਰੇ ਦੀ ਹਜੇ ਇਹਨਾਂ ਦੀ ਅ, ਪੁੱਛਗਿੱਛ ਚੱਲ ਰਹੀ ਹੈ ਤੇ ਬਾਕੀ ਮੇਨਲੀ ਜਿਹੜੇ ਇਹਨਾਂ ਦੇ ਅੱਗੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜਿਹੜੇ ਸਾਡੇ ਬੰਦੇ ਆਏ ਆ ਪੁੱਛਗਿੱਛ ਦੌਰਾਨ, ਉਹਨਾਂ ਤੇ ਅਸੀਂ ਅ, ਅੱਗੇ ਕਾਰਵਾਈ ਕਰਾਂਗੇ ਤੇ ਹੋਪਫੁਲੀ ਉੱਥੋਂ ਵੀ ਸਾਨੂੰ ਰਿਕਵਰੀਜ਼ ਹੋਣਗੀਆਂ।
ਸਰ, ਜਿਹੜੇ ਇੱਕ ਕਿਲੋ ਪੰਜ ਸੌ ਉਨਾਸੀ ਜਿਹੜੀ ਹੈਰੋਇਨ ਫੜੀ ਹੈਗੀ, ਇਹਦੇ ਵਿੱਚ ਦੋ ਮੁਲਜ਼ਮ ਫੜੇ ਗਏ ਹੈਗੇ ਆ। ਅ, ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਹੈਗੇ ਆ ਔਰ ਇਹ ਪਹਿਲਾਂ ਵੀ ਕਰਦੇ ਰਹੇ ਹੈਗੇ ਆ? ਇਹਨਾਂ ਦੇ ਪਹਿਲਾਂ ਵੀ ਮੁ- ਮੁਕੱਦਮੇ ਦਰਜ ਹੈ?
ਇਹ ਸੁਖਵਿੰਦਰ ਸਿੰਘ ਉਰਫ ਸੁੱਖਾ ਪੁੱਤਰ ਬਗੀਚਾ ਸਿੰਘ ਵਾਸੀ ਨਿਹਾਲਾ ਕਿਲਚਾ, ਥਾਣਾ ਸਦਰ ਫਿਰੋਜ਼ਪੁਰ, ਤੇ ਦੂਜਾ ਫੁੰਮਨ ਸਿੰਘ ਪੁੱਤਰ ਰਤਨ ਸਿੰਘ ਵਾਸੀ ਗੁਲਾਬ ਸਿੰਘ ਦੇ ਝੁੱਗੇ, ਥਾਣਾ ਸਦਰ ਫਾਜ਼ਿਲਕਾ ਹੈ।
ਸਰ, ਇਹ ਕਿੰਨੀ ਏਜ ਦੇ ਨੇ ਦੋਨੋਂ, ਅਹ ਸੁਖਵਿੰਦਰ ਸਿੰਘ ਸੁੱਖਾ ਤੇ ਫੁੰਮਨ ਸਿੰਘ?
ਇਹ ਇਹ ਸੁਖਵਿੰਦਰ ਪੱਚੀ ਕੁ ਸਾਲ ਦੀ ਉਮਰ ਤੇ ਦੂ- ਫੁੰਮਨ ਸਿੰਘ
ਪੱਚੀ ਕੁ ਸਾਲ ਦੀ ਉਮਰ ਹੈ। ਇੰਨੇ ਦਾ ਹੀ ਸੱਤੀ ਸਾਲ।
ਲਗਭਗ ਪੱਚੀ ਤੀਹ ਸਾਲ ਦੇ ਨੇ।
ਪੈਸੇ ਦੇ ਲਾਲਚ ਨੂੰ ਲੈ ਕੇ ਸਰ ਸਾਰੇ?
ਬਿਲਕੁਲ ਜੀ, ਪੈਸੇ ਦੇ ਲਾਲਚ ਨੂੰ ਲੈ ਕੇ ਤੇ ਇਹਨਾਂ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਨੀ ਹੈ।
ਆਲਰੇਡੀ ਪਹਿਲੇ ਹੀ ਪਰਚਾ।
ਤੇ ਇਹਦੇ ਸੁਖਵਿੰਦਰ ਤੇ ਪਹਿਲਾਂ ਵੀ ਪਰਚੇ ਆ।
ਸੌ ਗ੍ਰਾਮ।
ਤੇ ਸੌ ਗ੍ਰਾਮ ਦਾ ਪਹਿਲਾਂ ਪਰਚਾ।
ਸਰ, ਇਹ ਸਾਰੇ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ?
ਇਹ ਬਾਰਡਰ ਦੇ, ਬੇਸਿਕਲੀ ਬਾਰਡਰ ਦੇ ਪਿੰਡਾਂ ਦੇ ਨੇੜੇ ਹੀ ਉੱਥੋਂ ਜਿਹੜੇ ਨਸ਼ਾ ਤਸਕਰਾਂ ਦੇ ਨਾਲ, ਬਾਕੀਆਂ ਦੇ ਨਾਲ ਸੰਬੰਧ ਹੈ, ਉੱਥੋਂ ਲੈ ਕੇ ਆਏ।
ਇਹ ਸਾਰੇ ਸਰਹੱਦੀ ਪਿੰਡਾਂ ਦੇ ਹੀ ਰਹਿਣ ਵਾਲੇ ਆ?
ਇਹ ਹਾਂਜੀ, ਆ ਜਿਹੜੇ ਸਰਹੱਦੀ ਪਿੰਡ ਹੀ ਹੈ ਜੀ ਇਹਨਾਂ ਦੇ ਦੋਨੇ, ਹਾਂਜੀ।